ਬਹੁਤ ਵਧੀਆ ਲੱਗਾ। ਮੈਚ ਹੋਣ ਤੋਂ ਪਹਿਲਾਂ ਜਿਹੜਾ ਆਪਣੇ ਆਪ ਨੂੰ ਮਤਲਬ ਕਿ ਕੌਨਫੀਡੈਂਸ ਲਿਆਂਦਾ, ਕਿਉਂਕਿ ਮੈਚ ਖੇਡਣ ਵਾਲੇ ਦਾ ਕੌਨਫੀਡੈਂਸ ਚਲੋ ਲੈਵਲ ਹੁੰਦਾ ਹੀ ਹੁੰਦਾ ਵਾ, ਲੇਕਿਨ ਦੇਖਣ ਵਾਲਿਆਂ ਦਾ ਉਹ ਤੋਂ ਜ਼ਿਆਦਾ ਹੋਣਾ ਚਾਹੀਦਾ। ਲੇਕਿਨ ਅੱਜ ਮਨ ਡਾਵਾਂਡੋਲ ਨਹੀਂ ਸੀਗਾ, ਅੱਜ ਵਿਸ਼ਵਾਸ ਸੀ, ਭਰੋਸਾ ਸੀਗਾ ਉਸ ਪਰਮਾਤਮਾ ਦੇ ਅਕਾਲ ਪੁਰਖ 'ਤੇ ਔਰ ਸਾਨੂੰ ਇੰਡੀਅਨ ਹਾਕੀ ਟੀਮ 'ਤੇ, ਪਲੇਅਰਾਂ 'ਤੇ ਪੂਰਾ ਕੌਨਫੀਡੈਂਸ ਸੀਗਾ ਕਿ ਉਹ ਅੱਜ ਇਹ ਮੈਚ ਜਿਹੜਾ ਜਿੱਤ ਕੇ, ਸਪੇਨ ਦੇ ਨਾਲ ਜਿੱਤ ਕੇ ਔਰ ਭਾਰਤ ਦੀ ਝੋਲੀ ਦੇ ਵਿੱਚ ਗੋਲਡ ਮੈਡਲ ਪਾਉਣਗੇ। ਉਹ ਪਰਮਾਤਮਾ ਨੇ ਜਿਹੜੀ ਆਸ ਪੂਰੀ ਕਰ ਦਿੱਤੀ ਹੈ।
ਪਰ ਜਦੋਂ ਕਿਤੇ ਗੋਲ ਹੁੰਦਾ ਸੀ, ਮੈਂ ਤੁਹਾਡੀਆਂ ਜਿਹੜੀਆਂ ਰਿਐਕਸ਼ਨ ਸੀਗੇ, ਉਹ ਬਹੁਤ ਬਹੁਤ ਪਿਆਰੇ ਲੱਗ ਰਹੇ ਸੀਗੇ, ਇੱਕ ਆਪਣੇ ਪੁੱਤਰ ਨੂੰ ਵੇਖ ਕੇ।
ਹਾਂਜੀ, ਮੈਂ ਉਹ ਮਤਲਬ ਕਿ ਮੇਰੇ ਜਿਹੜੇ ਰਿਐਕਸ਼ਨ ਸੀਗੇ ਨਾ, ਉਹ ਮੇਰੀ ਦੁਆ ਸੀ, ਉਹ ਪਰਮਾਤਮਾ ਅੱਗੇ, ਸਤਿਗੁਰੂ ਅੱਗੇ ਦੁਆ ਅਰਦਾਸ ਚੱਲ ਰਹੀ ਸੀ ਅੰਦਰੋਂ ਵੀ ਸੱਚੇ ਪਾਤਸ਼ਾਹ, ਇਹਨਾਂ ਦਾ ਮਤਲਬ ਕਿ ਪਲੇਅਰਾਂ ਦੀ ਤੁਸੀਂ ਇੱਜ਼ਤ ਰੱਖਣੀ, ਲੱਜ ਰੱਖਣੀ ਆ ਕਿ ਇਹ ਬ੍ਰੌਂਜ਼ ਮੈਡਲ ਜਿੱਤਣ ਔਰ ਸਾਰੇ ਆਪਣੇ ਦੇਸ਼ ਦਾ ਅੱਜ ਉਹਨਾਂ ਨੇ ਨਾਮ ਰੋਸ਼ਨ ਕੀਤਾ।
ਹਨਾ?
तो खिलाड़ियों को बधाई देना चाहेंगे आप?
ਬਹੁਤ ਬਹੁਤ ਉਹਨਾਂ ਨੂੰ ਮੇਰੇ ਵੱਲੋਂ ਮੁਬਾਰਕਾਂ। ਪ੍ਰਮਾਤਮਾ ਉਹਨਾਂ ਦੀਆਂ ਚੜ੍ਹਦੀਆਂ ਕਲਾ ਰੱਖੇ, ਅੱਗੇ ਤੋਂ ਵੀ ਇਸੇ ਤਰੀਕੇ ਨਾਲ ਤਕੜੇ ਹੋ ਕੇ ਖੇਡਣ ਤੇ ਇਸੇ ਤਰੀਕੇ ਦੇ ਨਾਲ ਭਾਰਤ ਦੀ ਝੋਲੀ ਦੇ ਵਿੱਚ ਜਿਹੜੇ ਉਹ ਮੈਡਲ, ਗੋਲਡ ਮੈਡਲ ਪਾਉਂਦੇ ਰਹਿਣ।
ਸਵਾਗਤ ਦੀਆਂ ਤਿਆਰੀਆਂ ਕਿਵੇਂ ਰਹਿਣਗੀਆਂ ਤੁਹਾਡੇ ਵੱਲੋਂ?
ਹਾਂਜੀ, ਸਾਡੇ ਵੱਲੋਂ ਤੇ ਹੁਣ ਤੋਂ ਹੀ ਸ਼ੁਰੂ ਹੋ ਗਈਆਂ ਜੀ, ਲੇਕਿਨ ਜਦੋਂ ਮਤਲਬ ਕਿ ਟੀਮ ਆਏਗੀ, ਆਪਣੇ ਬੱਚੇ ਜਦੋਂ ਆਉਣਗੇ, ਉਹਨੂੰ ਏਅਰਪੋਰਟ ਤੇ ਲੈ ਕੇ ਆਵਾਂਗੇ, ਢੋਲਾਂ ਦੇ ਨਾਲ, ਡਗਿਆਂ ਦੇ ਨਾਲ ਮਤਲਬ ਕਿ ਭੰਗੜੇ ਪਾਵਾਂਗੇ ਤੇ ਇਸ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਸਵਾਗਤ ਹੋਵੇਗਾ।
ਪੰਜਾਬੀ ਹੋਣ ਦਾ ਹੱਕ ਪੂਰਾ ਕਰਨਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ, ਇੱਕ ਪੰਜਾਬੀ ਦਾ ਤੁਹਾਨੂੰ ਪਤਾ, ਜਿੱਥੋਂ ਤੱਕ ਢੋਲ ਦੇ ਡਗੇ ਦੇ ਨਾਲ ਭੰਗੜਾ ਨਾ ਪੈ ਜਾਵੇ ਤੇ ਉਹ ਫਿਰ ਖੁਸ਼ੀ ਜਿਹੜੀ ਆ ਉਹ ਅਧੂਰੀ ਰਹਿ ਜਾਂਦੀ ਆ, ਪਰ ਇਹ ਜਿਹੜੀ ਖੁਸ਼ੀ ਆ ਇਹ ਢੋਲ ਤੇ ਡਗੇ ਦੇ ਨਾਲ ਪੂਰੀ ਮਤਲਬ ਕਿ ਮਨਾਈ ਜਾਵੇਗੀ।
ਹਾਂਜੀ, ਅੱਜ ਬਹੁਤ ਖੁਸ਼ੀ ਹੋਈ ਆ ਕਾਕੇ ਦਾ ਮੈਚ ਦੇਖ ਕੇ ਤੇ ਸੁਖਜੀਤ ਨੂੰ ਜ਼ਿਆਦੀਆਂ ਜ਼ਿਆਦੀਆਂ ਵਧਾਈਆਂ, ਨਾਲੇ ਉਹਦੀ ਸਾਰੀ ਟੀਮ ਨੂੰ। ਤੇ ਅੱਜ ਬਹੁਤ ਖੁਸ਼ੀ ਜ਼ਿਆਦੀ ਹੋਈ ਆ, ਅੱਜ ਬੋਲਿਆ ਵੀ ਨਹੀਂ ਜਾ ਰਿਹਾ ਹੈਗਾ, ਇੰਨੀ ਖੁਸ਼ੀ ਹੋਈ ਆ।
ਇੱਕ ਚੀਜ਼ ਦੱਸੋ ਮਾਤਾ ਜੀ, ਜਦੋਂ ਸੁਖਜੀਤ ਨੂੰ ਗ੍ਰੀਨ ਕਾਰਡ ਦਿਖਾਈ, ਉਦੋਂ ਦਿਲ ਨੂੰ ਥੋੜੀ ਜਿਹੀ ਠੇਸ ਤਾਂ ਲੱਗੀ ਸੀ?
ਹਾਂਜੀ। ਹਾਂਜੀ, ਥੋੜ੍ਹੀ ਜਿਹੀ ਲੱਗੀ ਸੀ ਠੇਸ ਤੇ, ਪਰ ਚਲੋ ਕੋਈ ਗੱਲ ਨਹੀਂ, ਉਸੇ ਟਾਈਮ 'ਤੇ ਆ ਗਿਆ ਸੀਗਾ ਤੇ ਕੋਈ ਗੱਲ ਨਹੀਂ, ਵਿੱਚ ਚਲੋ ਬ੍ਰੇਕ ਹੋ ਗਈ ਉਹਨਾਂ ਦੀ।
ਵਧੀਆ ਖੇਡੇ ਅੱਜ ਸਾਰੀ ਟੀਮ।
ਹਾਂਜੀ, ਬਹੁਤ ਵਧੀਆ ਖੇਡੀ ਸਾਰੀ ਟੀਮ।
ਸੁਖਜੀਤ ਦੀ ਗੇਮ ਕਿੱਦਾਂ ਦੀ ਲੱਗੀ?
ਹਾਂਜੀ, ਬਹੁਤ ਵਧੀਆ ਸੁਖਜੀਤ ਦੀ ਟੀਮ, ਗੇਮ ਵੀ ਬਹੁਤ ਵਧੀਆ।
ਆਉਣਾ ਹੁਣ ਉਹਨਾਂ ਨੇ ਭਾਰਤ ਆਉਣਾ ਆ, ਜਲੰਧਰ ਆਉਣਾ ਆ, ਕਿੱਦਾਂ ਕਿੱਦਾਂ ਦੀਆਂ ਤਿਆਰੀਆਂ ਰਹਿਣਗੀਆਂ?
ਹਾਂਜੀ। ਬਹੁਤ ਵਧੀਆ ਵਿਆਹ ਵਾਂਗੂ ਮਾਹੌਲ ਹੋਊਗਾ ਤੇ ਢੋਲ ਵਾਜਿਆਂ ਨਾਲ ਲੈ ਕੇ ਆਵਾਂਗੇ ਅਸੀਂ ਬੇਟੇ ਨੂੰ।
ਔਰ ਪੂਰਾ ਢੋਲ ਢਮੱਕਾ ਪੂਰਾ ਕਰਾਂਗੇ।
ਹਾਂਜੀ, ਕਾਕੇ ਦਾ ਪਹਿਲਾ ਪੈਰਿਸ ਦੇ ਵਿੱਚ ਹੈਗਾ ਵਾ।
ਓਲੰਪਿਕ ਪਹਿਲੀ ਸੀਗੀ।
ਹਾਂਜੀ, ਪਹਿਲੀ ਆ ਤੇ ਬਸ ਖੁਸ਼ੀਆਂ ਨਾਲ ਲੈ ਕੇ ਆਵਾਂਗੇ।